ਇਹ ਨੌਜਵਾਨ ਇੱਕ ਛੋਟੇ ਜਿਹੇ ਘਰ ਤੋਂ ਉੱਠਿਆ ਅਤੇ ਆਪਣੇ ਪਿਤਾ ਦੀ ਖੁਆਇਸ਼ ਪੂਰੀ ਕਰਨ ਦੇ ਲਈ ਜੂਡੋ ਦੇ ਵਿੱਚ ਆਇਆ ਤੇ ਹੁਣ ਮਿਹਨਤ ਕਰਕੇ ਇਸ ਨੇ ਜਿਹੜਾ ਵਾ ਗੋਲਡ ਜਿਹੜਾ ਮੈਡਲ ਵਾ ਹਾਸਲ ਕੀਤਾ।
ਮੈਂ ਪਿਛਲੇ ਸਾਲ ਜਦੋਂ ਹੁਣ ਚੇਨਈ ਗਿਆ ਸੀ ਖੇਲਣ ਅਤੇ ਉਦੋਂ ਮੇਰਾ ਫਸਟ ਆਇਆ ਸੀ ਸਬ ਜੂਨੀਅਰ 'ਚੋਂ, ਅਤੇ ਹੁਣ ਮਤਲਬ ਕਿ ਸਿਕਸਟੀ ਸੈਵਨ ਗੇਮਸ ਹੋਈਆਂ ਜਿਹੜੀਆਂ ਨੈਸ਼ਨਲਸ, ਅਤੇ ਉਹ 'ਚ ਮੇਰਾ ਗੋਲਡ ਮੈਡਲ ਆਇਆ ਫੋਰਟੀ ਫਾਈਵ ਕੇ ਜੀ। ਜਦੋਂ ਮੇਰੇ ਪਾਪਾ ਪਹਿਲਾਂ ਜੂਡੋ ਦੇ ਪਲੇਅਰ ਰਹੇ ਨੇ, ਉਹਨਾਂ ਨੇ ਇਹੀ ਸੋਚਿਆ ਕਿ ਮੇਰਾ ਬੱਚਾ ਵੀ ਇੱਦਾਂ ਹੀ ਕਰੇ ਅਤੇ ਮੈਂ ਵੀ ਇੱਦਾਂ ਹੀ, ਫਿਰ ਮੈਂ ਉਹਨਾਂ ਨੇ ਪਾ ਤਾ ਸੀ ਸਾਡੇ ਦੋਵੇਂ ਭਰਾਵਾਂ ਨੂੰ ਜੂਡੋ 'ਚ।
ਕਿਸੇ ਕੰਪੀਟੀਸ਼ਨ 'ਚ ਗਏ ਨੇ ਪਾਪਾ, ਕੇ ਕੰਪੀਟੀਸ਼ਨ ਲੜ ਕੇ ਆਏ ਕੋਈ?
ਹਾਂਜੀ, ਪਾਪਾ ਸਟੇਟ ਖੇਲੇ ਸੀ।
ਜਿਹੜੀ ਖਿਡਾਰੀ ਦੀ ਉਹ ਲਗਾਤਾਰ ਜਾਰੀ ਰਹਿੰਦੀ ਹੈ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਉਹਦੇ ਲਈ ਦਿਨ ਰਾਤ ਜਿਹੜਾ ਉਹ ਕਰਨਾ ਪੈਂਦਾ ਹੈ। ਜੋ ਅਸੀਂ ਸਮਝਦੇ ਹਾਂ ਕਿ ਹੋਣਹਾਰ ਬਿਰਬਾਨ ਕੇ ਹੋਤ ਚਿਕਨੇ ਪਾਤ, ਮਤਲਬ ਇਹਦੇ ਵਿੱਚ ਉਹ ਸਾਰੀਆਂ ਕੁਆਲਿਟੀਆਂ ਨੇ, ਕਿਉਂਕਿ ਇਹ ਖਾਨਦਾਨੀ ਪਲੇਅਰ ਹੈ ਅਤੇ ਇਹਨੂੰ ਕੋਈ ਬਹੁਤਾ ਸਾਰਾ ਕੁਝ ਸਿਖਾਉਣ ਦੀ ਲੋੜ ਨਹੀਂ। ਜਿਵੇਂ ਅਭਿਮਨੂ ਨੂੰ ਅਰਜਨ ਨੇ ਗਰਭ ਦੇ ਵਿੱਚ ਹੀ ਆਪਣੀ ਉਹਦੀ ਮਾਂ ਦੇ ਵਿੱਚ ਉਹ ਸਾਰੀਆਂ ਕਹਾਣੀਆਂ ਦੱਸਤੀਆਂ ਸੀ, ਇਸੇ ਤਰ੍ਹਾਂ ਇਹਦੇ ਫਾਦਰ ਨੇ ਜਦੋਂ ਵੀ ਕੋਈ ਪਰਿਵਾਰਕ ਗੱਲਾਂ ਕਰਦੇ ਹੋਣਗੇ ਤਾਂ ਮੈਂ ਤਾਂ ਇਹ ਸਮਝਦਾ ਕਿ ਬੋਰਨ ਹੀ ਇੱਕ ਚੰਗਾ ਜੂਡੋ ਖਿਡਾਰੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Summer News, ਮੈਂ ਹਾਂ ਗੁਰਦਾਸਪੁਰ ਤੋਂ ਅਵਤਾਰ ਸਿੰਘ। ਲੁਧਿਆਣਾ ਵਿਖੇ ਹੋਈਆਂ ਸਤਾਹਠਵੀਆਂ ਨੈਸ਼ਨਲ ਸਕੂਲ ਖੇਡਾਂ ਵਿੱਚ ਗੁਰਦਾਸਪੁਰ ਦੇ ਇੱਕ ਨੌਜਵਾਨ ਨੇ ਗੋਲਡ ਮੈਡਲ ਜਿੱਤ ਕੇ ਪੰਜਾਬ ਦਾ ਨਾਮ, ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ। ਇਹ ਨੌਜਵਾਨ ਇੱਕ ਛੋਟੇ ਜਿਹੇ ਘਰ ਤੋਂ ਉੱਠਿਆ ਅਤੇ ਆਪਣੇ ਪਿਤਾ ਦੀ ਖੁਆਇਸ਼ ਪੂਰੀ ਕਰਨ ਦੇ ਲਈ ਜੂਡੋ ਦੇ ਵਿੱਚ ਆਇਆ ਤੇ ਹੁਣ ਮਿਹਨਤ ਕਰਕੇ ਇਸ ਨੇ ਜਿਹੜਾ ਵਾ ਗੋਲਡ ਜਿਹੜਾ ਮੈਡਲ ਵਾ ਹਾਸਲ ਕੀਤਾ। ਰਘੂ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਹੁਣ ਇੱਥੇ ਪ੍ਰੈਕਟਿਸ ਜਿਹੜੀ ਹੈ ਰਘੂ ਵੱਲੋਂ ਕੀਤੀ ਜਾ ਰਹੀ ਆ। ਰਘੂ, ਇਹ ਦੱਸ ਦਿਓ ਜੀ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਜਿਹੜੀ ਜੂਡੋ ਕਰਨੀ ਹੈਗੀ ਆ, ਤਾਂ ਕਿੱਥੇ ਕੰਪੀਟੀਸ਼ਨ ਹੋਇਆ ਸੀ ਤਾਂ ਕਿੱਥੋਂ ਕੀ ਜਿੱਤ ਕੇ ਲਿਆਏ ਹੋ?
ਮੈਂ ਪਿਛਲੇ ਸਾਲ ਜਦੋਂ ਹੁਣ ਚੇਨਈ ਗਿਆ ਸੀ ਖੇਲਣ ਅਤੇ ਉਦੋਂ ਮੇਰਾ ਫਸਟ ਆਇਆ ਸੀ ਸਬ ਜੂਨੀਅਰ 'ਚੋਂ, ਅਤੇ ਹੁਣ ਮਤਲਬ ਕਿ ਸਿਕਸਟੀ ਸੈਵਨ ਗੇਮਸ ਹੋਈਆਂ ਜਿਹੜੀਆਂ ਨੈਸ਼ਨਲਸ, ਅਤੇ ਉਹ 'ਚ ਮੇਰਾ ਗੋਲਡ ਮੈਡਲ ਆਇਆ ਫੋਰਟੀ ਫਾਈਵ ਕੇ ਜੀ 'ਚੋਂ।
ਕਿੱਦਾਂ ਮਨ ਦੇ ਵਿੱਚ ਆਇਆ ਕਿ ਜਿਹੜੀ ਜੂਡੋ ਹੀ ਕਰਨੀ ਹੈਗੀ ਆ?
ਜੂਡੋ ਜੂਡੋ ਸਾਡਾ ਸ਼ਾਸਤਰੀ ਸਰ ਕੋਲ ਹੀ ਸਿੱਖੀ ਆ, ਆਪਾਂ ਜੋ ਸਿੱਖੀ ਆ ਨਾ ਉਹਨਾਂ ਨੇ ਸਿਖਾਇਆ ਸਾਨੂੰ, ਜੋ ਸਿਖਾਇਆ ਸਾਨੂੰ ਅਨੁਸ਼ਾਸਨ ਜੋ ਸਿਖਾਇਆ ਉਹ ਉਹਨਾਂ ਨੇ ਸਿਖਾਇਆ।
ਮਨ ਦੇ ਵਿੱਚ ਕੀ ਸੀ ਵੀ ਜੂਡੋ ਵਾਲਾ ਗੇਮ ਕਿਉਂ ਰੱਖੀ ਹੈਗੀ ਆ?
ਜਦੋਂ ਮੇਰੇ ਪਾਪਾ ਪਹਿਲਾਂ ਜੂਡੋ ਦੇ ਪਲੇਅਰ ਰਹੇ ਨੇ, ਉਹਨਾਂ ਨੇ ਇਹੀ ਸੋਚਿਆ ਕਿ ਮੇਰਾ ਬੱਚਾ ਵੀ ਇੱਦਾਂ ਹੀ ਕਰੇ ਅਤੇ ਮੈਂ ਵੀ ਇੱਦਾਂ ਹੀ ਫਿਰ ਮੈਂ ਉਹਨਾਂ ਨੇ ਪਾ ਤਾ ਸੀ ਸਾਡੇ ਦੋਵੇਂ ਭਰਾਵਾਂ ਨੂੰ ਜੂਡੋ 'ਚ, ਉਹਨਾਂ ਦੇ ਸ਼ਾਸਤਰੀ ਸਰ ਦੇ ਹਵਾਲੇ ਕਰਤਾ ਸੀ ਸਾਨੂੰ ਕਿ ਤੁਸੀਂ।
ਤੁਹਾਡੇ ਬ੍ਰਦਰ ਵੀ ਜੂਡੋ ਕਰਦੇ ਰਹੇ ਨੇ?
ਹਾਂਜੀ ਹਾਂਜੀ।
ਉਹ ਕਿਸੇ ਕੰਪੀਟੀਸ਼ਨ 'ਚ ਗਏ ਨੇ? ਪਾਪਾ ਕੇ ਕੰਪੀਟੀਸ਼ਨ ਲੜ ਕੇ ਆਏ ਕੋਈ?
ਹਾਂਜੀ, ਪਾਪਾ ਸਟੇਟ ਖੇਲੇ ਸੀ।
ਉਸ ਤੋਂ ਬਾਅਦ ਫਿਰ ਕਿਉਂ ਜੂਡੋ ਛੱਡਤੀ ਉਹਨਾਂ ਨੇ?
ਪਤਾ ਨਹੀਂ ਕੋਈ ਕੰਮ ਪੈ ਗਿਆ ਸੀ ਇੱਦਾਂ ਦਾ, ਦੋਨੇ ਕੋਈ ਫੈਮਿਲੀ ਦੀ ਕੋਈ ਪ੍ਰੋਬਲਮ ਪੈ ਗਈ ਸੀ ਤਾਂ ਕਰਕੇ।
ਹੁਣ ਜਿਹੜੇ ਤੁਹਾਡੇ ਬ੍ਰਦਰ ਨੇ, ਉਹ ਜੂਡੋ ਕਰਦੇ ਨੇ?
ਹਾਂਜੀ, ਕਰਦੇ ਨੇ।
ਤੇ ਤੁਸੀਂ ਫਿਰ ਕਿੱਥੇ ਖੇਡ ਕੇ ਹੁਣ ਤੱਕ ਕਿੱਥੇ ਖੇਡ ਕੇ ਆਏ ਹੋ? ਸਟੇਟ ਖੇਡਿਆ ਕੋਈ, ਕਿੱਥੇ ਕਿੱਥੇ ਖੇਡ ਕੇ ਆਏ ਹੋ ਤੇ ਹੁਣ ਕਿਹੜਾ ਮੈਡਲ ਜਿੱਤ ਕੇ ਲਿਆਏ ਹੋ?
ਹੁਣ ਇਹ ਲੇਟੈਸਟ ਜਿਹੜਾ ਮੈਡਲ ਆ ਇਹੀ ਹੈ, ਜਿਹੜਾ school seventy sixty seven games ਹੋਈਆਂ, ਉਹ ਵਾਲਾ ਮੈਡਲ ਗੋਲਡ ਲੇਟੈਸਟ ਜੋ ਹੈਗਾ।
ਕਿੰਨਾ ਸਮਾਂ ਪ੍ਰੈਕਟਿਸ ਕਰਦੇ ਹੋ?
ਮੈਂ ਸਵੇਰੇ ਪੰਜ ਵਜੇ ਉੱਠ ਜਾਂਦਾ ਡੇਲੀ ਅਤੇ ਸ਼ਾਮ ਨੂੰ ਚਾਰ ਵਜੇ ਤੋਂ ਅੱਠ ਕੁ ਵਜੇ ਤੱਕ ਸਾਡੀ ਪ੍ਰੈਕਟਿਸ ਹੁੰਦੀ ਹੈ।
ਤੇ ਜਿਹੜਾ ਹੁਣ ਤੁਹਾਡਾ ਜਿਹੜਾ ਲੁਧਿਆਣੇ ਵਿੱਚ ਜਿਹੜਾ ਮੈਚ ਹੋਇਆ ਸੀ, ਜਾਂ ਕਿਹੜੀਆਂ ਕਿਹੜੀਆਂ ਟੀਮਾਂ ਉੱਥੇ ਆਈਆਂ ਸੀ, ਕਿਹੜੇ ਕਿਹੜੇ ਨਾਲ ਤੁਹਾਡਾ ਮੈਚ ਹੋਇਆ ਸੀਗਾ?
ਹਾਂਜੀ, ਦਿੱਲੀ ਆਇਆ ਸੀ, ਮਨੀਪੁਰ ਆਇਆ ਸੀ, ਅਰੁਣਾਚਲ ਪ੍ਰਦੇਸ਼ ਆਇਆ ਸੀ ਅਤੇ ਮ ਮਹਾਰਾਸ਼ਟਰ ਆਇਆ ਸੀ, ਆਂਧਰਾ ਪ੍ਰਦੇਸ਼ ਆਇਆ ਸੀ, ਹੋਰ ਵੀ ਕਈ ਆਏ ਸੀ।
ਤੁਹਾਡਾ ਫਾਈਨਲ ਮੈਚ ਕਿਹਦੇ ਨਾਲ ਸੀ?
ਮੇਰਾ ਅਰੁਣਾਚਲ ਪ੍ਰਦੇਸ਼ ਨਾਲ ਸੀ।
ਤੇ ਉਹ ਜਿਹੜੇ ਖਿਡਾਰੀ, ਜਿਹੜਾ ਅਰੁਣਾਚਲ ਪ੍ਰਦੇਸ਼ ਦਾ ਖਿਡਾਰੀ ਆਇਆ ਸੀਗਾ, ਉਹਦੇ ਨਾਲ ਕਿੰਨੀ ਕੁ ਫਾਈਟ ਹੋਈ ਤੁਹਾਡੀ, ਕਿੰਨੇ ਕੁ ਰਾਊਂਡ ਜਿਹੜੇ ਹੋਏ ਸੀ?
ਹਾਂਜੀ, ਹੋਈ ਇੱਕ ਇੱਕ ਹੀ ਮਤਲਬ ਕਿ ਫਾਈਨਲ ਜਿਹੜੀ ਫਾਈਟ ਸੀ ਉਹ ਅਰੁਣਾਚਲ ਨਾਲ ਸੀ। ਉਹਨਾਂ ਨਾਲ ਥੋੜ੍ਹੀ ਜਿਹੀ ਫਸੀ ਤਾਂ ਹੈਗੀ ਸੀ, ਬਟ ਜਿੱਤ ਗਿਆ ਸੀ ਮੈਂ ਉਹ।
ਕੀ ਫਸਿਆ, ਕੀ ਔਖਾ ਲੱਗਾ ਸੀ ਤੁਹਾਨੂੰ?
ਔਖਾ ਇਹੀ ਕਿ ਮਤਲਬ ਕਿ ਹੈਵੀ ਵੇਟ ਸੀ ਥੋੜ੍ਹਾ ਜਿਹਾ, ਤਾਂ ਨਹੀਂ ਮੇਰੇ ਕੋਲ ਥੋੜ੍ਹਾ ਜਿਹਾ ਲੜਿਆ ਜਾਂਦਾ ਸੀ, ਇਸ ਕਾਰਨ ਥੋੜ੍ਹਾ ਜਿਹਾ ਅੜ ਗਈ ਸੀ ਉਹਦੇ ਨਾਲ ਵੀ ਫਾਈਟ।
ਫਿਰ ਕਿਹੜੀ ਟੈਕਨੀਕ ਦੀ ਵਰਤੋਂ ਕੀਤੀ ਜਿਹੜਾ ਉਹਨੂੰ ਉਸਨੂੰ ਚਿੱਤ ਕੀਤਾ ਹੈਗਾ?
ਫਿਰ ਇੱਕ ਚੋਕ ਚੋਕ ਨਾਮ ਦੀ ਸਾਡੀ ਜੂਡੋ ਭਾਸ਼ਾ 'ਚ ਹੈਗੀ ਆ, ਉਹ ਲਗਾ ਤੀ ਹੋ ਗਿਆ ਸੀ, ਬੇਹੋਸ਼ ਹੋ ਗਿਆ ਸੀ ਉਹ। ਅਤੇ ਉਹਨਾਂ
ਫਿਰ ਕਿੰਨੇ ਕਿੰਨੇ ਪੁਆਇੰਟਾਂ ਨਾਲ ਜਿੱਤੀ ਕੁਸ਼ਤੀ?
ਮੈਂ ਇਪਨ ਪੁਆਇੰਟ, ਇਪਨ ਇਪਨ ਸਭ ਤੋਂ ਵੱਡਾ ਪੁਆਇੰਟ ਹੁੰਦਾ ਨਾ, ਅਤੇ ਇਪਨ।
ਤੇ ਫਿਰ ਹੁਣ ਗਾਂਹ ਕਿੱਥੇ ਜਾਣ ਦੀ ਚਾਹ ਹੈਗੀ ਆ, ਕਿਹੜਾ ਕੰਪੀਟੀਸ਼ਨ ਲੜਨ ਦੀ ਚਾਹ ਹੈਗੀ ਆ?
ਇੰਟਰਨੈਸ਼ਨਲ ਤੱਕ ਜਾਣ ਦੀ।
ਉਹਦੇ ਵਾਸਤੇ ਫਿਰ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ?
ਪੂਰੀ ਪੂਰੀ ਕਰਨੀ ਚਾਹੀਦੀ ਸਾਨੂੰ ਅਤੇ ਡਾਈਟ ਮਤਲਬ ਕਿ ਖਾਣੀ, ਮਤਲਬ ਕਿ ਵੇਟ ਵਧਾਈਏ ਜ਼ਿਆਦਾ ਤੋਂ ਜ਼ਿਆਦਾ, ਨਾਲ ਆਪਾਂ ਕੰਪੀਟੀਸ਼ਨ ਹੋਰ ਲੜੀਏ ਟਫ ਤੋਂ ਟਫ, ਬਸ।
ਪਾਪਾ ਨੇ ਫਿਰ ਦੱਸੀ ਕੋਈ ਟੈਕਨੀਕ ਵੀ ਕਿਸ ਤਰ੍ਹਾਂ ਜ- ਜੂਡੋ ਲੜਨੀ ਆ? ਘਰ ਵੀ ਪ੍ਰੈਕਟਿਸ ਕਰਦੇ ਰਹੇ ਪਾਪਾ ਨਾਲ ਕਿ ਨਹੀਂ?
ਹਾਂਜੀ, ਕਰਦੇ ਰਹੇ ਲੋਕਡਾਊਨ 'ਚ ਉਹਨਾਂ ਨਾਲ ਹੀ ਕਰਦੇ ਰਹੇ ਆਪਾਂ, ਜੋ ਕਰਾਉਂਦੇ ਰਹੇ ਉਹੀ ਕਰਾਉਂਦੇ ਰਹੇ ਸਾਨੂੰ। ਲੋਕਡਾਊਨ 'ਚ ਵੀ ਸਾਡੇ ਰਵੀ ਸਰ ਜਿਹੜੇ ਹੈਗੇ ਆ ਉਹ ਵੀ ਕਰਾਉਂਦੇ ਰਹੇ ਸਾਨੂੰ ਔਨਲਾਈਨ, ਜਿੱਦਾਂ ਮਤਲਬ ਕਿ ਤੁਹਾਨੂੰ ਪਤਾ ਹੀ ਲੋਕਡਾਊਨ 'ਚ ਜਦੋਂ ਹੋਇਆ ਸੀ ਉਦੋਂ ਥੋੜ੍ਹਾ ਜਿਹਾ ਆਪਣਾ ਵੀਡੀਓ ਕਾਲ ਲਾ ਕੇ ਅਤੇ ਕਰ ਲੈਂਦੇ ਰਹੇ ਆਪਾਂ ਦੋਵੇਂ ਭਰਾ।
ਤੇ ਹੁਣ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਆ, ਕਿੰਨਾ ਸਮਾਂ ਦਿੰਦੇ ਗੇਮ ਨੂੰ?
ਹਾਂਜੀ, ਆਪਾਂ ਦੋ ਜਾਂ ਤਿੰਨ ਘੰਟੇ ਦੇ ਦਿੰਦੇ ਹਾਂ ਬਸ। ਹੋਰ ਆਪਾਂ ਪ੍ਰੈਕਟਿਸ ਕਰੀ ਦੀ ਆ, ਡਾਈਟ ਸਾਨੂੰ ਜੋ ਕਰਦੇ ਆ ਆਪਣੇ ਅਮਰਜੀਤ ਸ਼ਾਸਤਰੀ ਸਰ ਕਰਦੇ ਆ ਅਤੇ ਹੋਰ ਰਵੀ ਸਰ ਵੀ ਕਰਦੇ ਆ ਸਾਡੀ ਡਾਈਟ।
ਅ, ਬਿਲਕੁਲ, ਇਹ ਨੌਜਵਾਨ ਵਾ ਜਿਹੜਾ ਲੁਧਿਆਣਾ ਵਿੱਚ ਗੇਮਾਂ ਹੋਈਆਂ ਨੇ, ਉਹਦੇ ਵਿੱਚ ਜਿਹੜਾ ਗੋਲਡ ਵਾ ਉਹ ਜਿੱਤਿਆ ਹੈਗਾ ਤੇ ਇਹਨਾਂ ਦੇ ਕੋਚ ਸਾਹਿਬਾਨ ਵੀ ਸਾਡੇ ਨਾਲ ਨੇ, ਉਹਨਾਂ ਵੀ ਗੱਲਬਾਤ ਕਰਨੇ ਆ। ਅ, ਸਰ ਦੱਸ ਦਿਓ ਜੀ, ਜਿਸ ਤਰ੍ਹਾਂ ਇਹ ਨੌਜਵਾਨ ਦੱਸਿਆ ਜਾ ਰਿਹਾ ਵੀ ਬੜਾ ਛੋਟੇ ਘਰ ਤੋਂ ਉੱਠ ਕੇ ਇਹਦੇ ਪਾਪਾ ਜਿਹੜੇ ਉਹ ਵੀ ਗੇਮ ਕਰਦੇ ਰਹੇ ਨੇ, ਹੁਣ ਇਹ ਵੀ ਗੇਮ ਕਰ ਰਿਹਾ ਹੈਗਾ, ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਇਹਨੂੰ ਕਰਵਾਈ ਜਾ ਰਹੀ ਹੈ, ਜਿਸ ਤਰ੍ਹਾਂ ਕਿਹਾ ਕਿ ਪਾਪਾ ਦਾ ਸੁਪਨਾ ਪੂਰਾ ਕਰਨਾ ਹੈਗਾ?
ਅ, ਤਿਆਰੀ ਤਾਂ ਜਿਹੜੀ ਖਿਡਾਰੀ ਦੀ ਉਹ ਲਗਾਤਾਰ ਜਾਰੀ ਰਹਿੰਦੀ ਹੈ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਉਹਦੇ ਲਈ ਦਿਨ ਰਾਤ ਜਿਹੜਾ ਉਹ ਕਰਨਾ ਪੈਂਦਾ ਹੈ। ਜੋ ਅਸੀਂ ਸਮਝਦੇ ਹਾਂ ਕਿ ਹੋਣਹਾਰ ਵਿਰਵਾਨ ਕੇ ਹੋਤ ਚਿਕਨੇ ਪਾਤ, ਮਤਲਬ ਇਹਦੇ ਵਿੱਚ ਉਹ ਸਾਰੀਆਂ ਕੁਆਲਿਟੀਆਂ ਨੇ ਜਿਹੜੀਆਂ ਇੱਕ ਚੰਗੇ ਖਿਡਾਰੀ 'ਚ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਖਾਨਦਾਨੀ ਪਲੇਅਰ ਹੈ ਅਤੇ ਇਹਨੂੰ ਕੋਈ ਬਹੁਤਾ ਸਾਰਾ ਕੁਝ ਸਿਖਾਉਣ ਦੀ ਲੋੜ ਨਹੀਂ। ਜਿਵੇਂ ਅਭਿਮਨੂ ਨੂੰ ਅਰਜਨ ਨੇ ਗਰਭ ਦੇ ਵਿੱਚ ਹੀ ਆਪਣੀ ਉਹਦੀ ਮਾਂ ਦੇ ਵਿੱਚ ਉਹ ਸਾਰੀਆਂ ਕਹਾਣੀਆਂ ਦੱਸਤੀਆਂ ਸੀ, ਇਸੇ ਤਰ੍ਹਾਂ ਇਹਦੇ ਫਾਦਰ ਨੇ ਜਦੋਂ ਵੀ ਕੋਈ ਪਰਿਵਾਰਕ ਗੱਲਾਂ ਕਰਦੇ ਹੋਣਗੇ ਤਾਂ ਮੈਂ ਤਾਂ ਇਹ ਸਮਝਦਾ ਕਿ ਬੋਰਨ ਹੀ ਇੱਕ ਚੰਗਾ ਜੂਡੋ ਖਿਡਾਰੀ ਆ। ਮੈਂ ਜੇ ਛੋਟੇ ਸ਼ਬਦਾਂ 'ਚ ਕਹਾਂ ਤਾਂ ਇਹ ਸਾਡੇ ਸੈਂਟਰ ਦਾ ਇੱਕ ਜਕਾਰੋ ਕਾਨੂੰਨ ਹੈ। ਇਹ ਕੁਦਰਤੀ ਇਕੱਲੀ ਆਪਣੀ ਇੰਡੀਵਿਜੂਅਲ ਗੇਮ ਨਹੀਂ ਖੇਡਦਾ, ਆਹ ਜਿਹੜੀ ਬਾਕੀ ਜਿੰਨੇ ਵੀ ਪਲੇਅਰ ਨੇ ਉਹਨਾਂ ਦਾ ਇਹ ਕੈਪਟਨ ਹੈ। ਇਹ ਜਦੋਂ ਆਪਣੀ ਪ੍ਰੈਕਟਿਸ ਵੀ ਕਰਦਾ ਅਤੇ ਨਾਲ ਦੂਜੇ ਬੱਚਿਆਂ ਨੂੰ ਵੀ ਨਾਲ ਲਾ ਕੇ ਪ੍ਰੇਰਿਤ ਕਰਦਾ ਹੈ। ਅਸੀਂ ਇਸ ਨੂੰ ਇੱਕ ਟਾਰਗੇਟ ਦਿੱਤਾ ਸੀ ਕਿ ਜਿੱਥੇ ਤੂੰ ਆਪ ਖੁਦ ਖੇਡਣਾ ਹੈ, ਉੱਥੇ ਆਪਣੀ ਟੀਮ ਤੇਰੀ ਫਸਟ ਆਉਣੀ ਚਾਹੀਦੀ ਹੈ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਐਤਕੀ ਪੰਜਾਬ ਦੀ ਜਿਹੜੀ ਸਾਡੀ ਟੀਮ ਸੀ ਸਬ ਜੂਨੀਅਰ ਦੀ, ਜਿਹੜੀ ਟੀਮ ਦਾ ਇਹਨੂੰ ਕੈਪਟਨ ਬਣਾਇਆ ਗਿਆ ਸੀ, ਉਹ ਟੀਮ ਸਾਡੀ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ 'ਤੇ ਆਈ ਆ। ਅਤੇ ਉਹ ਸਾਰੇ ਦਾ ਜਿੱਥੇ ਸਾਡੇ ਕੋਚ ਸਾਹਿਬ ਰਵੀ ਕੁਮਾਰ ਦਾ ਜਾਂ ਸਾਡੀ ਟੀਮ ਦਾ ਸ਼ੇਅਰ ਹੈ, ਉਹਦਾ ਇਹ ਇਹਦੇ ਇਹਦਾ ਵੀ ਵੱਡਾ ਯੋਗਦਾਨ ਜਿਹੜਾ ਵਿੱਚ ਹੈਗਾ। ਪਰ ਹਾਲਾਤ ਕੀ ਨੇ? ਹਾਲਾਤ ਇਹ ਹੈ ਕਿ ਇਕੱਲੀ ਸਾਡੀ ਪ੍ਰੈਕਟਿਸ ਦੇ ਨਾਲ ਨਹੀਂ ਸਾਰਾ ਕੁਝ ਹੁੰਦਾ, ਉਹਦੇ ਲਈ ਇੱਕ ਘਰ ਦਾ ਇੱਕ ਮਾਹੌਲ ਜਿਹੜਾ ਉਹ ਹੋਣਾ ਚਾਹੀਦਾ। ਇਹਦਾ ਘਰ ਦਾ ਮਾਹੌਲ ਜਿਹੜਾ ਬਹੁਤ ਹੀ ਜਿਹੜਾ ਕਹਿੰਦੇ ਮੈਂ ਸਮਝਦਾ ਇੱਕ ਥੋੜ੍ਹੇ ਸਟੈਂਡਰਡ ਦਾ ਹੈ, ਇੱਕ ਛੋਟਾ ਜਿਹਾ ਕਮਰਾ ਹੈ ਜਿਹਦੇ ਵਿੱਚ ਇੱਕ ਪਾਸੇ ਇਹਦਾ ਫਾਦਰ ਜਿਹਦੀਆਂ ਕਿਡਨੀਆਂ ਫੇਲ ਹੋਈਆਂ ਸੀ, ਸਾਰੀ ਰਾਤ ਪੈ ਮਤਲਬ ਬਿਲਕਦਾ ਸੀ, ਇੱਕ ਮੰਜੇ ਦੇ ਉੱਤੇ ਮਾਂ ਅਤੇ ਇਹਦਾ ਦੋਨੇ ਭੈ ਭਰਾ ਜਿਹੜੇ ਆ ਉੱਥੇ ਰਹਿੰਦੇ ਸੀ। ਅਤੇ ਉਹ ਹਾਲਾਤ ਦੇ ਵਿੱਚ ਵੀ ਇਹਨੇ ਗੋਲਡ ਮੈਡਲ ਲੈ ਕੇ ਆਉਣਾ ਵੱਡੀ ਗੱਲ ਹੈ। ਛੇ ਮਹੀਨੇ ਪਹਿਲਾਂ ਇਹਦੇ ਫਾਦਰ ਦੀ ਡੈਥ ਹੋ ਗਈ। ਜਦੋਂ ਡੈਥ ਹੋਈ ਤਾਂ ਨੈਚੁਰਲੀ ਗੱਲ ਹੈ ਕਿ ਬੱਚਾ ਜਿਹੜਾ ਅਰਸ਼ ਤੋਂ ਫਰਸ਼ 'ਤੇ ਆ ਗਿਆ। ਅਸੀਂ ਸਾਰੇ ਸੈਂਟਰ ਨੇ, ਕਿਉਂਕਿ ਹਾਲਾਤ ਘਰ ਦੇ ਬਹੁਤ ਮਾੜੇ ਸੀ, ਛੇ ਮਹੀਨੇ ਲਗਾਤਾਰ ਫਾਦਰ ਜਿਹੜਾ ਉਹ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਵਿੱਚ ਉਹਦਾ ਡਾਇਲਿਸਿਸ ਹੁੰਦਾ ਸੀ, ਘਰ ਦਾ ਸਾਰਾ ਹੀ ਜੋ ਤਿਲ ਫੁੱਲ ਸੀ ਸਾਰੇ ਵਿਕ ਗਏ। ਅਤੇ ਉਹਦੇ ਲਈ ਜਿੱਥੇ ਦਾ ਬ੍ਰਦਰ ਸੀ ਜਿਹੜਾ ਜਿਹੜਾ ਇੱਕ ਬਹੁਤ ਵਧੀਆ ਆਰਟਿਸਟ ਹੈ, ਉਹਨੇ ਇੱਕ ਬਹੁਤ ਵੱਡੀ ਉਦਾਹਰਨ ਉੱਥੇ ਪੇਸ਼ ਕੀਤੀ ਕਿ ਡਾਕਟਰਾਂ ਦੀਆਂ ਫੋਟੋਆਂ ਬਣਾ ਬਣਾ ਕੇ ਡਾਕਟਰਾਂ ਨੂੰ ਜਾਂ ਦਵਾਈਆਂ ਦੇ ਪੈਸੇ ਜਿਹੜੇ ਉਹਨੇ ਉੱਥੇ ਇਕੱਠੇ ਕੀਤੇ।
ਮਤਲਬ ਇਹ ਜਿਹੜੇ ਬ੍ਰਦਰ ਉਹ ਵੀ ਜੂਡੋ ਕਰਦੇ ਸੀਗੇ, ਉਹਨਾਂ ਨੇ ਕਿਉਂ ਛੱਡਤੀ ਜੂਡੋ?
ਉਹ ਵੀ ਜੂਡੋ ਪਲੇਅਰ ਹੈ, ਉਹ ਨਹੀਂ ਜੂਡੋ ਕਰ ਰਿਹਾ ਉਹ ਉਹ ਹੁਣ ਇਸ ਟਾਈਮ ਕਿਉਂਕਿ ਘਰ ਦੇ ਹਾਲਾਤ ਠੀਕ ਨਹੀਂ ਹੈਗੇ, ਉਹਨੂੰ ਅਸੀਂ ਕਿ ਕਿਸੇ ਸਕੂਲ ਦੇ ਵਿੱਚ ਛੋਟੇ ਤੌਰ 'ਤੇ ਇੰਸਟਰਕਟਰ ਲਵਾਇਆ ਤਾਂ ਜੋ ਉਹ ਘਰ ਦਾ ਜਿਹੜਾ ਮਾੜਾ ਮੋਟਾ ਨਾਲ ਆਪਣਾ ਕੰਮ ਕਰੇ। ਅਤੇ ਅੱਜ ਹਾਲਾਤ ਕੀ ਨੇ? ਹਾਲਾਤ ਇਹ ਨੇ ਕਿ ਸੁਪਨੇ ਤਾਂ ਬਹੁਤ ਵੱਡੇ ਨੇ, ਆਪਾਂ ਕਹਿੰਦੇ ਇੰਟਰਨੈਸ਼ਨਲ ਬਣਨਾ। ਇੰਟਰਨੈਸ਼ਨਲ ਬਣਨ ਵਾਸਤੇ ਜਿਹੜੀ ਆ ਜੂਡੋ ਦੀ ਕਿੱਟ ਪਾਈ ਹੋਈ ਹੈ ਉਹ ਤੀਹ ਹਜ਼ਾਰ ਦੀ ਕਿੱਟ ਆਉਣੀ ਆ।
ਤੇ ਹਲਾ ਜਿਹੜਾ ਇੱਕ ਜਿਹੜੀ ਡਾਈਟ ਹੈ, ਉਹ ਘੱਟੋ ਘੱਟ ਵੀ ਇੱਕ ਇੰਟਰਨੈਸ਼ਨਲ ਪਲੇਅਰ ਬਣਨ ਲਈ ਸੱਤ ਸੌ ਰੁਪਏ ਦੀ ਡਾਈਟ ਜਿਹੜੀ ਹੈ, ਉਹ ਸਪੋਰਟਸ ਅਥਾਰਟੀ ਆਫ ਇੰਡੀਆ ਨੇ ਉਹ ਰਿਕਮੈਂਡ ਕੀਤੀ ਹੈ ਕਿ ਜੇ ਇੱਕ ਪਾਵਰ ਗੇਮ ਖੇਡਣ ਵਾਲਾ ਬੱਚਾ ਹੈ, ਉਹ ਘੱਟੋ ਘੱਟ ਚਾਰ ਸੌ ਤੋਂ ਸੱਤ ਸੌ ਦੀ ਡਾਈਟ ਖਾਵੇ। ਮੈਂ ਸਮਝਦਾ ਘਰ ਦੇ ਵਿੱਚ ਤਾਂ ਰੋਟੀ ਪੱਕਣੀ ਜਿਹੜੀ ਹੈ, ਰੋਟੀ ਕਮਾਉਣ ਵਾਲਾ ਕੋਈ ਨਹੀਂ, ਉਹ ਚਾਰ ਸੌ ਰੁਪਏ ਦੀ ਡਾਈਟ ਕਿੱਥੋਂ ਪ੍ਰੋਵਾਈਡ ਹੋਏਗੀ? ਪੰਜਾਬ ਸਰਕਾਰ ਵੱਲੋਂ ਇੱਕ ਸੌ ਪੱਚੀ ਰੁਪਏ ਦੀ ਡਾਈਟ ਜਿਹੜੀ ਉਹ ਦਿੱਤੀ ਜਾਂਦੀ ਹੈ, ਜਿਹੜੀ ਕਿ ਜੁਲਾਈ ਤੋਂ ਲੈ ਕੇ ਇਕੱਤੀ ਦਸੰਬਰ ਨੂੰ ਬੰਦ ਹੋ ਗਈ ਹੈ। ਅੱਜ ਫਰਵਰੀ ਦੀ ਪੰਜ ਫਰਵਰੀ ਹੈ, ਮੈਨੂੰ ਲੱਗਦਾ ਕਿ ਇਹ ਹੁਣ ਇੱਕ ਘੱਟੋ ਘੱਟ ਵੀ ਜਿਹੜਾ ਇਕੱਤੀ ਮਾਰਚ ਤੱਕ ਜਾਂ ਜੁਲਾਈ ਤੱਕ ਸਰਕਾਰ ਦਾ ਕੀ ਪਤਾ ਕਦੋਂ ਵਿੰਗਾਂ ਦੇ ਟ੍ਰਾਇਲ ਹੋਣੇ ਆ, ਕਦੋਂ ਮਿਲਣਾ, ਇਹ ਡਾਈਟ ਜਿਹੜੀ ਆ ਉਹ ਮਿਲਣੀ ਚਾਹੀਦੀ ਹੈ। ਅਗਲੀ ਗੱਲ, ਇਹਦਾ ਜਿਹੜਾ ਪੜ੍ਹਾਈ ਦਾ ਖਰਚਾ, ਹੋਰ ਸਾਰੇ ਬਹੁਤ ਸਾਰੇ ਖਰਚੇ ਨੇ, ਉਹ ਜਿਹੜੇ ਖਰਚਿਆਂ ਦੇ ਲਈ ਸਾਨੂੰ ਸਾਰਿਆਂ ਨੂੰ ਜਦੋਜਹਿਦ ਕਰਨ ਦੀ ਲੋੜ ਹੈਗੀ ਹੈ, ਕਿਉਂਕਿ ਇਹ ਖਿਡਾਰੀ ਦੇ ਵਿੱਚ ਉਹ ਸਾਰੇ ਗੁਣ ਨੇ ਜਿਹੜੇ ਕਿ ਇੰਟਰਨੈਸ਼ਨਲ ਖਿਡਾਰੀ 'ਚ ਹੋਣ ਹੋਣੇ ਹੁੰਦੇ ਨੇ। ਤੇ ਅੱਜ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਮੁੱਚੇ ਜਿਹੜੇ ਵੀ ਲੋਕ ਖੇਡਾਂ ਨੂੰ ਪਿਆਰ ਕਰਨ ਵਾਲੇ ਨੇ, ਜਿਹੜੇ ਚਾਹੁੰਦੇ ਨੇ ਕਿ ਪੰਜਾਬ ਐਕਚੁਅਲੀ ਰੰਗਲਾ ਪੰਜਾਬ ਬਣੇ, ਜਿਹੜੇ ਚਾਹੁੰਦੇ ਨੇ ਕਿ ਖਿਡਾਰੀ ਨਸ਼ਿਆਂ ਤੋਂ ਦੂਰ ਰਹਿਣ, ਗੈਂਗਸਟਰਾਂ ਤੋਂ ਦੂਰ ਰਹਿਣ ਤੇ ਚੰਗੇ ਨਾਗਰਿਕ ਬਣਨ, ਕਿਉਂਕਿ ਜੂਡੋ ਦਾ ਮਾਟੋ ਹੀ ਹੈ ਜੈਂਟਲ ਆਰਟ, ਜੂ ਤੇ do gentle art, ਭਲੇ ਮਾਨਸਾਂ ਦੀ ਖੇਡ, ਆਤਮ ਰੱਖਿਆ ਦੀ ਖੇਡ। ਤੇ ਜੇ ਉਹ ਆਤਮ ਰੱਖਿਆ ਦੀ ਖੇਡ ਜਾਂ ਜੈਂਟਲ ਆਰਟ ਬਣਨਾ ਤਾਂ ਉਹਦੇ ਲਈ ਸਮੁੱਚੇ ਸਮਾਜ ਨੂੰ ਮੈਂ ਅਪੀਲ ਕਰਦਾ ਕਿ ਇਹੋ ਜਿਹੇ ਖਿਡਾਰੀਆਂ ਦੀ ਮਦਦ ਕਰਨ ਤਾਂ ਜੋ ਸਾਡੇ ਦੇਸ਼ ਦਾ ਵਧੀਆ ਸੁਪਨਾ ਜਿਹੜਾ ਉਹ ਪੂਰਾ ਹੋ ਸਕੇ।
ਬਿਲਕੁਲ, ਜੇ ਤੁਸੀਂ ਦੱਸਿਆ ਕਿ ਇਹਨਾਂ ਦੀ ਜਿਹੜੇ ਅਜਿਹੇ ਖਿਡਾਰੀ ਨੇ ਉਹਨਾਂ ਦੀ ਜਿਹੜੀ ਸਪੋਰਟ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਛੋਟੇ ਜਿਹੇ ਘਰ ਤੋਂ ਉੱਠ ਕੇ ਆਪਣੇ ਪਿਤਾ ਦਾ ਸੁਪਨਾ ਪੂਰਾ ਕਰਨ ਦੇ ਲਈ ਇੱਕ ਚੰਗਾ ਖਿਡਾਰੀ ਹੈਗਾ। ਜੇਕਰ ਇਹਦੇ ਪਿੱਛੇ ਮਿਹਨਤ ਕੀਤੀ ਜਾਵੇ ਤਾਂ ਵਾਕਈ ਇੰਟਰਨੈਸ਼ਨਲ ਖਿਡਾਰੀ ਬਣ ਸਕਦਾ।
ਬਿਲਕੁਲ ਜੀ, ਮੈਂ ਤਾਂ ਜਿਹੜੀ ਗੱਲ ਕਰਦਾ ਕਿਉਂਕਿ ਇਹ ਇਹਦੇ 'ਚ ਇੱਕ ਕਰਨ ਦੀ ਭਾਵਨਾ ਹੈ, ਇਹਦੇ ਅੰਦਰ ਇੱਕ ਇੱਕ ਅਰਜ਼ ਹੈ। ਜਿਹੜਾ ਹੁਣ ਬੱਚਾ ਆਪਣੇ ਫਾਦਰ ਦੀ ਮੌਤ ਦੇਖ ਕੇ, ਹਾਲਾਂਕਿ ਬੰਦਾ ਕੋਈ ਵੀ ਹੈ, ਛੋਟਾ ਬੱਚਾ, ਅਸੀਂ ਚਾਹੇ ਅਸੀਂ ਵੱਡੇ ਵੀ ਹਾਂ ਜਿਹੜੇ, ਕਿਉਂਕਿ ਪਿਓ ਦਾ ਸਾਇਆ ਸਿਰ ਤੋਂ ਉੱਠ ਜੇ, ਗਰੀਬੀ ਹੋਵੇ, ਹਾਲਾਤ ਉਹ ਨਾ ਹੋਣ ਕਿ ਉਹ ਬੰਦਾ ਇੱਕ ਗੇਮ ਕਰ ਸਕਦਾ ਹੋਵੇ, ਉਹਦੇ ਵਿੱਚੋਂ ਸਾਈਕੋਲੋਜੀ ਤੌਰ 'ਤੇ ਇੱਕ ਗੱਲ ਹੋਰ ਵੱਡੀ ਹੋਈ ਕਿ ਪੰਦਰਾਂ ਦਿਨ ਪਹਿਲਾਂ ਜਦੋਂ ਟੂਰਨਾਮੈਂਟ 'ਚ ਗਿਆ, ਪੰਦਰਾਂ ਦਿਨ ਪਹਿਲਾਂ ਇਹਦਾ ਚਾਚਾ ਸੀ ਇੱਕ ਨੌਜਵਾਨ ਵੀਹ ਇੱਕੀ ਸਾਲ ਦਾ, ਉਹਦਾ ਅਚਾਨਕ ਬੱਬਰੀ ਬਾਈਪਾਸ ਕੋਲੇ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਤ ਹੋ ਗਈ। ਤੇ ਉਹ ਮੌਤ ਵੀ ਦਾ ਸਦਮਾ ਜਿਹੜਾ ਇਹਨਾਂ ਨੂੰ ਉਹ ਬਹੁਤ ਵੱਡਾ ਲੱਗਿਆ। ਉਸ ਸਦਮੇ ਦੇ ਵਿੱਚੋਂ ਮੈਨੂੰ ਪਤਾ ਹੈ ਕਿ ਕੋਚ ਸਾਹਿਬ ਨੂੰ ਜਾਂ ਦੂਜਾ ਤੀਜੇ ਨੂੰ ਸਾਨੂੰ ਕਿੰਨਾ ਜ਼ੋਰ ਲਾਉਣਾ ਪਿਆ ਇਹਨੂੰ ਮਾਨਸਿਕ ਤੌਰ ਤੇ ਤਿਆਰ ਕਰਨ ਲਈ। ਇਹਨੇ ਸਾਡੀਆਂ ਜੋ ਇੰਸਟਰਕਸ਼ਨਾਂ ਸੀ ਉਹ ਮੰਨੀਆਂ ਨੇ ਤੇ ਗੋਲਡ ਜਿਹੜਾ ਲਿਆ ਕੇ ਪੰਜਾਬ ਦੀ ਦੇ ਝੋਲੀ 'ਚ ਪਾਇਆ, ਮੈਂ ਕਹਿੰਦਾ ਬਹੁਤ ਵੱਡੀ ਪ੍ਰਾਪਤੀ ਹੈ।
ਬਿਲਕੁਲ, ਤੁਸੀਂ ਸੁਣਿਆ ਕਿ ਇਹ ਸਨ ਕੋਚ ਸਾਹਿਬਾਨ ਜੋ ਕਿ ਜਾਣਕਾਰੀ ਦੇ ਸਰ ਦੇ ਰਹੇ ਸਨ। ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਕਿ ਜਿਹੜਾ ਰਘੂ ਆ ਬੜਾ ਹੋਣਹਾਰ ਖਿਡਾਰੀ ਹੈਗਾ, ਕਿਸੇ ਪਿਤਾ ਦੀ ਮੌਤ ਹੋਣ ਤੋਂ ਬਾਅਦ ਵੀ ਉਹਦਾ ਮਨ ਜਿਹੜਾ ਵਾ ਨਹੀਂ ਡੋਲਿਆ ਹੈਗਾ ਤੇ ਪੂਰੀ ਮਿਹਨਤ ਨਾਲ, ਪੂਰੇ ਸ਼ਿੱਦਤ ਨਾਲ ਗੇਮ ਵੱਲ ਧਿਆਨ ਦਿੱਤਾ ਤੇ ਹੁਣ ਜਿਹੜਾ ਗੋਲਡ ਵਾ ਉਹ ਪੰਜਾਬ ਦੀ ਝੋਲੀ ਪਾਇਆ। ਤੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਜਾਂ ਜਿਹੜੇ ਹੋਰ ਸਮਾਜ ਸੇਵੀ ਲੋਕ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਅਜਿਹੇ ਖਿਡਾਰੀਆਂ ਦਾ ਮਾਣ ਸਨਮਾਨ, ਅਜਿਹੇ ਖਿਡਾਰੀਆਂ ਦੀ ਜਿਹੜੀ ਮਦਦ ਵਾ ਉਹ ਜ਼ਰੂਰ ਕੀਤੀ ਜਾਵੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, summer news, ਗੁਰਦਾਸਪੁਰ।